ਪਰਮ ਸਤਿਕਾਰਯੋਗ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੇ ਖਾਲਸਾ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜੋ ਅੱਜ ਆਪਾਂ ਜਿਸ ਸਮੇਂ ਦੇ ਜਿਸ ਪ੍ਰੋਗਰਾਮ ਤੇ ਬੈਠੇ ਹਾਂ, ਅੱਜ ਤੋਂ ਚਾਲੀ ਸਾਲ ਪਹਿਲਾਂ ਉਥੋਂ ਦੀ ਜ਼ਾਲਮ ਸਰਕਾਰ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਨ ਮਨਾਉਣ ਵਾਸਤੇ ਆਈਆਂ ਸੰਗਤਾਂ ਦੇ ਉੱਤੇ ਉਹ ਕਹਿਰ ਢਾਇਆ, ਬੱਚੇ, ਬਜ਼ੁਰਗ, ਬੀਬੀਆਂ ਜਿਨ੍ਹਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਸ਼ਹੀਦ ਕੀਤਾ ਸੀ। ਉਹ ਦਿਨ ਨੂੰ ਚਾਲੀ ਸਾਲ ਹੋ ਗਏ ਆ ਜਿਸ ਨੂੰ ਮਨਾਉਣ ਵਾਸਤੇ ਆਪਾਂ ਇੱਥੇ ਆਏ ਆ। ਇਹ ਬੜਾ ਵਧੀਆ ਉਪਰਾਲਾ ਆ। ਮੈਂ ਦਮਦਮੀ ਟਕਸਾਲ ਦੇ ਸਾਰੇ ਵਿਦਿਆਰਥੀਆਂ ਦਾ ਇਸ ਗੱਲ ਦਾ ਮੈਂ ਧੰਨਵਾਦ ਕਰਦਾ। ਤੁਸੀਂ ਉਹ ਗੱਲ ਨੂੰ ਭੁੱਲੇ ਨਹੀਂ ਤੇ ਭੁੱਲਣ ਵੀ ਆਪਾਂ ਦੇਣਾ। ਤੁਸੀਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਨਾਲ ਬਹੁਤੇ ਸਿੰਘ ਰਹੇ ਆ, ਅਸੀਂ ਦਰਸ਼ਨ ਕੀਤੇ ਮਹਾਂਪੁਰਖਾਂ ਦੇ। ਇਹ ਆਪਣੀ ਤੁਹਾਡੀ ਬਹੁਤੀ ਡਿਊਟੀ ਬਣਦੀ ਆ, ਕਿਉਂਕਿ ਤੁਸੀਂ ਉਹ ਮਹਾਨ ਪੁਰਖ ਦੇ ਨਾਲ ਰਹੇ ਆ ਜਿਹਨੇ ਐਲਾਨ ਕਰ ਦਿੱਤਾ ਸੀ ਵੀ ਜਦੋਂ ਦਰਬਾਰ ਸਾਹਿਬ ਵਿੱਚ ਮਿਲਟਰੀ ਆ ਗਈ ਉਦੋਂ ਖਾਲਸਾ ਦਾ ਨੀਂਹ ਰੱਖੇ ਨੀਂਹ ਪੱਥਰ ਰੱਖਿਆ ਜਾਊਗਾ, ਔਰ ਉਹਨੂੰ ਗਾਂਹ ਤੋਰਨ ਵਾਸਤੇ ਤੁਹਾਡੀ ਵੱਧ ਡਿਊਟੀ ਬਣਦੀ ਆ। ਕਿਤੇ ਕੋਈ ਮੁਜ਼ਾਹਰਾ, ਰੈਲੀ, ਕੋਈ ਪ੍ਰੋਗਰਾਮ ਹੁੰਦਾ ਆ ਤੇ ਉੱਥੇ ਡਟ ਕੇ ਪਹੁੰਚਿਆ ਕਰੋ, ਵੱਧ ਚੜ੍ਹ ਕੇ ਪਹੁੰਚਿਆ ਕਰੋਗੇ। ਤੁਸੀਂ ਉਹ ਮਹਾਂਪੁਰਖ ਦੇ ਨਾਲ ਰਹੇ ਜਿਹਨੇ ਐਡਾ ਉੱਚਾ ਨਾਅਰਾ ਲਾਇਆ ਸੀਗਾ। ਉਹਨਾਂ ਤੋਂ ਬਾਅਦ ਵਿੱਚ ਬਾਬਾ ਠਾਕੁਰ ਸਿੰਘ ਜੀ ਇੱਥੇ ਆਏ, ਮਹਾਰਾਜ ਕਿਰਪਾ ਕੀਤੀ, ਸਾਨੂੰ ਉਹਨਾਂ ਦੇ ਨਾਲ ਵਿਚਰਨ ਦਾ ਵੀ ਸਮਾਂ ਮਿਲਿਆ। ਮਹਾਂਪੁਰਖ ਬੜੇ ਉੱਚੇ ਜੀਵਨ ਵਾਲੇ ਸਨ। ਉਹ ਚੁੱਪ ਕੀਤਾ ਇੱਕ ਪ੍ਰਚਾਰ ਸੀਗਾ, ਅਸੀਂ ਨਾਲ ਬਹੁਤ ਨਾਲ ਰਹਿਣ ਲੱਗੇ ਉਹਨਾਂ ਦੇ, ਔਰ ਉਹਨਾਂ ਨੇ ਆਪਣਾ ਬਹੁਤ ਵਧੀਆ ਯੋਗਦਾਨ ਇਸ ਮੂਵਮੈਂਟ ਵਿੱਚ ਪਾਇਆ। ਜਿਹੜੀਆਂ ਬੀਬੀਆਂ ਬੱਚੇ ਸ਼ਹੀਦ ਸਿੰਘ ਛੱਡ ਗਏ ਸੀ, ਉਹਨਾਂ ਸੰਭਾਲਣ ਦਾ ਬੜਾ ਵਧੀਆ ਪ੍ਰੋਗਰਾਮ ਕੀਤਾ, ਔਰ ਉਹ ਜੋ ਸੰਘਰਸ਼ ਲੜ ਰਹੇ ਸਿੰਘ ਸੀ ਉਹਨਾਂ ਦੀ ਵੀ ਆਪਣੇ ਹਿਸਾਬ ਨਾਲ ਵਧੀਆ ਮਦਦ ਕੀਤੀ। ਇਹ ਆਪਣਾ ਫਰਜ਼ ਬਣਦਾ, ਇਸ ਗੱਲ ਨੂੰ ਢਿੱਲੀ ਨਹੀਂ ਪੈਣ ਦੇਣਾ ਸਿੰਘੋ। ਆਪਾਂ ਇੱਕ ਗੱਲ ਦਾ ਆਪਾਂ ਨੂੰ ਮਾਣ ਵੀ ਹੋਣਾ ਚਾਹੀਦਾ ਆ, ਸੰਗਤ ਨੇ ਚਾਲੀ ਸਾਲ ਬਾਅਦ ਫਿਰ ਇਹ ਗੱਲ ਕਰ ਵਿਖਾ ਕੇ ਦਿੱਤੀ। ਆ ਦੋ ਸਿੰਘ ਹੋਣੇ ਸੀ ਨਾ ਇਲੈਕਸ਼ਨ ਤੇ, ਉਹ ਸਾਰੇ ਪਤਾ ਹੀ ਖਾਲਸਾ ਦੀ ਮੂਵਮੈਂਟ ਚੋਂ ਨਿਕਲੇ ਸੀ, ਉਹ ਉਹ ਦੋਨੋਂ ਸਿੰਘ ਸੀਗੇ। ਇੰਦਰਾ ਗਾਂਧੀ ਨੂੰ ਮਾਰਨ ਵਾਲਾ ਉਹਦਾ ਪੁੱਤਰ ਭਾਈ ਸਰਬਜੀਤ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਬਿਲਕੁਲ ਆਜ਼ਾਦ ਸਿੱਖ ਰਾਜ ਦੀ ਗੱਲ ਕਰਦਾ ਸੀਗਾ, ਭਾਵੇਂ ਐਵੇਂ ਆਪਾਂ ਭੁਲੇਖੇ ਪਾਉਣ ਲੱਗ ਪੈਂਦੇ ਆ। ਉਹ ਦੋਨਾਂ ਨੂੰ ਕਿੰਨੀ ਵੋਟ ਪਈ ਆ ਚਾਲੀ ਸਾਲਾਂ ਦੇ ਵਿੱਚ, ਉਹ ਐਨ ਇੱਕ ਤਰ੍ਹਾਂ ਸਪਸ਼ਟ ਹੋ ਗਿਆ ਵੀ ਕੌਮ ਉੱਥੇ ਹੀ ਖੜੀ ਜਿੱਥੇ ਅੱਜ ਤੋਂ ਚਾਲੀ ਸਾਲ ਪਹਿਲਾਂ ਖੜੀ ਸੀਗੀ। ਰਤਾ ਦੇ ਨਾਲ ਢਿੱਲੇ ਨਹੀਂ ਪਏ, ਚੜ੍ਹਦੀ ਕਲਾ 'ਚ ਆ, ਵਾਧੇ ਚੜ੍ਹਦੀ ਕਲਾ ਜਾਂਦੀ ਰਹੂਗੀ ਕੌਮ ਨੂੰ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀ ਸਰੀਰਾਂ ਦੇ ਉੱਤੇ ਬ- ਜੋ ਕੌਮ ਸਾਜੀ ਹੋਈ ਉਹ ਕਦੀ ਵੀ ਥੱਲੇ ਨਹੀਂ ਜਾਊਗੀ। ਸੋ ਆਪਾਂ ਇਹਦੇ ਵਿੱਚ ਵਧੀਆ ਯੋਗਦਾਨ ਪਾਉਣਾ। ਇਹਦੇ ਨਾਲ ਨਾਲ ਮੈਂ ਇੱਕ ਬੇਨਤੀ ਹੋਰ ਕਰਾਂ, ਆਹ ਥੋੜ੍ਹੇ ਦਿਨ ਪਹਿਲਾਂ ਆਪਾਂ ਦੇਖਿਆ ਇੱਕ ਹੋਰ ਜਰਨੈਲ ਆਪਾਂ ਨੂੰ ਜੋ ਫਤਿਹ ਬੁਲਾ ਕੇ ਅਲਵਿਦਾ ਚ ਹੋ ਗਿਆ, ਮਹਾਰਾਜ ਚਰਨਾਂ ਵਿੱਚ ਜਾ ਰਾਜਾ ਦਲ ਖਾਲਸਾ ਦੇ ਭਾਈ ਗਜਿੰਦਰ ਸਿੰਘ ਜੀ, ਜਿਨ੍ਹਾਂ ਨੇ ਉੱਨੀ ਸੌ ਇਕਿਆਸੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਦੇ ਸਮੇਂ ਤੇ ਇੱਕ ਅਗਵਾ ਜਹਾਜ਼ ਅਗਵਾ ਕਰਕੇ ਲਗਾਏ ਸਨ ਔਰ ਉਹਨਾਂ ਨੇ ਸਰਕਾਰ ਦੇ ਅੱਗੇ ਗੋਡੇ ਨਹੀਂ ਟੇਕੇ। ਸਾਰੀ ਜ਼ਿੰਦਗੀ ਉਹਨਾਂ ਨੇ ਜਲਾਵਤਨ ਰਹਿ ਕੇ ਤੇ ਉਹ ਗੁਰੂ ਨੂੰ ਪਿਆਰੇ ਹੋ ਗਏ। ਉਹਨਾਂ ਸਾਨੂੰ ਪ੍ਰਣਾਮ ਆ ਉਹਨਾਂ ਨੂੰ ਵੀ ਕਰਦੇ ਆ ਜਿਨ੍ਹਾਂ ਨੇ ਆਪਣਾ ਜੀਵਨ ਸਾਰਾ ਪੰਥ ਦੇ ਲੇਖੇ ਲਾ ਦਿੱਤਾ। ਸਿੰਘੋ, ਆਪਾਂ ਤਾਂ ਇੱਥੇ ਵਿਚਰਦੇ ਆ, ਪ੍ਰਚਾਰਕਾਂ ਨੂੰ ਬੇਨਤੀ ਆ, ਖਾਸ ਕਰਕੇ ਜੇ ਦਮਦਮੀ ਟਕਸਾਲ ਦੇ ਪ੍ਰਚਾਰਕ ਆ, ਤੁਸੀਂ ਕਦੇ ਵੀ ਢਿੱਲੀ ਗੱਲ ਨਹੀਂ ਕਰਨੀ। ਪੰਥ ਗੁਰੂ ਦਾ ਆ, ਇਹਦੀ ਚੜ੍ਹਦੀ ਕਲਾ ਹੋਣੀ ਆ। ਆਮ ਲੋਕ ਵੇਖਦੇ ਆ ਵੀ ਸੰਤਾਂ ਨਾਲ ਰਹੇ ਆ, ਲੋਕ ਇਹ ਕੀ ਗੱਲ ਕਰਦੇ ਆ। ਮੈਨੂੰ ਖੁਸ਼ੀ ਹੁੰਦੀ ਆ ਜਦੋਂ ਇੱਦਾਂ ਦੇ ਪ੍ਰੋਗਰਾਮ ਅਸੀਂ ਕਰਦੇ ਆ। ਆਉਣ ਵਾਲੇ ਸਮੇਂ ਵਿੱਚ ਵੱਧ ਤੋਂ ਵੱਧ ਪ੍ਰੋਗਰਾਮ ਕਰਨੇ ਇੱਦਾਂ ਹੀ, ਆਪਾਂ ਢਿੱਲੇ ਨਹੀਂ ਪੈਣਾ। ਇੱਥੇ ਤੁਸੀਂ ਚੱਲ ਕੇ ਆਏ, ਤੁਹਾਨੂੰ ਆਇਆਂ ਨੂੰ ਬਹੁਤ ਜੀ ਆਇਆਂ ਨੂੰ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਪੰਥਕ ਪ੍ਰੋਗਰਾਮ ਉਲੀਕ ਕੇ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਿਆ, ਸੱਦਾ ਪੱਤਰ ਦਿੱਤਾ, ਪੂਰਾ ਸਹਿਯੋਗ ਦਿੱਤਾ ਆ। ਆਉਣ ਵਾਲੇ ਸਮੇਂ ਵਿੱਚ ਵੀ ਜਥੇਬੰਦੀ ਵੱਲੋਂ ਵੀ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਊਗਾ, ਕਿਉਂਕਿ ਆਪਾਂ ਗੁਲਾਮ ਆ, ਗੁਲਾਮੀ ਗਲੋਂ ਲਾਹੁਣੀ ਆ। ਸੰਤ ਬਾਬਾ ਜਰਨੈਲ ਸਿੰਘ ਦੇ ਬਚਨ ਜਿਹੜੇ ਆ ਉਹਨਾਂ ਨੇ ਉਦੋਂ ਕੀਤੇ ਸੀ ਜਦੋਂ ਉਹਨਾਂ ਨੂੰ ਕਹਿ ਤਾ ਜੇ ਇੱਥੇ ਮਿਲਟਰੀ ਆ ਗਈ ਉਦੋਂ ਖਾਲਸਾ ਦੀ ਨੀਂਹ ਰੱਖੀ ਜਾਊਗੀ। ਤੇ ਕੁਝ ਲੋਕਾਂ ਨੇ ਤੰਗੀ ਹੁੰਦੀ ਆ ਵੀ ਤਿਰੰਗੇ ਨੂੰ ਕਿਉਂ ਤੁਸੀਂ ਮਾਤਾ ਬੁਰਾ ਕਹਿੰਦੇ ਆ। ਉਹਨਾਂ ਨੇ ਉਹ ਅਕਾਲ ਤਖਤ ਢਾਹ ਕੇ ਉੱਥੇ ਤਿਰੰਗਾ ਲਾਇਆ ਜਾ ਕੇ, ਉਹ ਇਸ ਕਰਕੇ ਸਿੱਖਾਂ ਤੋਂ ਉਹਨਾਂ ਨਫ਼ਰਤ ਹੋਈ ਆ। ਉਹ ਤਿਰੰਗੇ ਜਾਂ ਉਹ ਚੀਜ਼ਾਂ ਉੱਥੇ ਲਾਈਆਂ ਜਾਂਦੀਆਂ ਦੂਜੀਆਂ ਸਰਕਾਰਾਂ ਜਾਂ ਦੂਜੇ ਮੁਲਕਾਂ ਚੋਂ ਜਿੱਤ ਕੇ ਆਉਂਦੇ ਆ। ਸੋ ਇਸ ਕਰਕੇ ਆਪਾਂ ਇਹ ਗੱਲ ਭੁੱਲਣਾ ਨਹੀਂ, ਨਾ ਭੁੱਲਣ ਦੇਣਾ ਆਪਣੇ ਬੱਚਿਆਂ ਨੂੰ। ਜਦ ਤੱਕ ਕਿ ਸਿੱਖ ਦੇ ਵਿੱਚ ਇੱਕ ਵੀ ਸਾਹ ਆ, ਇਹ ਗੱਲ ਨੂੰ ਭੁੱਲਣਾ ਨਹੀਂ ਕਿ ਆਪਾਂ ਨੂੰ ਜਲੀਲ ਕੀਤਾ ਆ, ਹੁਣ ਵੀ ਕਰ ਰਹੇ ਆ। ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਆਉਣਾ, ਉਹਦੀ ਫੋਟੋ ਤੱਕ ਨਹੀਂ ਦਿਖਾਣੀ। ਪਿਛਲੇ ਇਤਿਹਾਸ ਵਿੱਚ ਕਿੰਨੇ ਸਿੰਘ ਜਾਂ ਕਿੰਨੇ ਲੋਕ ਛੱਡੇ ਗਏ ਆ ਜਿਨ੍ਹਾਂ ਨੂੰ ਸ਼ਰੇਆਮ ਦਿਖਾ ਲਿਆ ਗਿਆ, ਸਹੁੰ ਚੁਕਾਈ ਗਈ। ਇੱਕ ਗੁਲਾਮੀ ਦੀ ਨਿਸ਼ਾਨੀ ਆ, ਆਪਾਂ ਨੂੰ ਜਲੀਲ ਕਰ ਰਹੇ ਆ, ਆਪਾਂ ਨੂੰ ਦਬਾ ਰਹੇ ਆ। ਆਹ ਹੁਣ ਇੱਥੇ ਨੌ ਐਮਪੀ ਬਣ ਗਏ ਸਿੱਖਾਂ ਦੇ। ਉਹਨਾਂ ਨੂੰ ਬੇਨਤੀ ਆ ਉੱਥੇ ਸਿੱਖੀ ਦੀ ਗੱਲ ਕਰਨ ਜਾ ਕੇ, ਉਹਨੂੰ ਬੜੀ ਢਿੱਡ ਪੀੜ ਹੋਈ ਆ ਹਲੇ ਵੀ ਇਹ ਕੀ ਬਣ ਗਿਆ ਇੰਗਲੈਂਡ ਦੇ ਵਿੱਚ। ਸਿੱਖ ਬੜੇ ਚੇਤੰਨ ਹੋਏ ਆ, ਸਿਆਣੇ ਹੋਏ ਆ, ਸਮਝਦਾਰ ਹੋਏ ਆ। ਹਰ ਖਿੱਤੇ ਦੇ ਸਿੱਖ ਜਿਹੜੇ ਆ ਅੱਗੇ ਨੂੰ ਚੜ੍ਹਦੀ ਕਲਾ ਵਿੱਚ ਜਾ ਰਿਹਾ। ਕੋਈ ਕਲਗੀਧਰ ਪਾਤਸ਼ਾਹ ਦਾ ਥਾਪੜਾ ਸਿੱਖਾਂ ਨੂੰ। ਤੇ ਮੈਂ ਅੱਜ ਤੁਹਾਡੇ ਸਾਰੇ ਸਿੰਘਾਂ ਨੂੰ ਆਇਆਂ ਨੂੰ ਤੇ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਜੇ ਅਸੀਂ ਕੋਈ ਸੇਵਾ 'ਚ ਪੂਰਾ ਵਧੀਆ ਕੋਈ ਨਾ ਤੁਹਾਡੀ ਸੇਵਾ ਕਰ ਸਕੇ ਹੋਈ, ਅਸੀਂ ਤੁਹਾਡੇ ਕੋਲ ਹੱਥ ਜੋੜ ਕੇ ਸਤਿਗੁਰੂ ਪਾਤਸ਼ਾਹ ਕੋਲੋਂ, ਸੰਗਤਾਂ ਕੋਲੋਂ, ਬਾਹਰੋਂ ਆਈਆਂ ਸੰਗਤਾਂ ਕੋਲੋਂ ਮਾਫੀ ਮੰਗਦੇ ਆ। ਅਸੀਂ ਯਤਨ ਬੜਾ ਕੀਤਾ ਪ੍ਰਬੰਧਕ ਕਮੇਟੀ ਨੇ ਵੀ ਜਾਂ ਸਾਡੇ ਸਿੰਘਾਂ ਨੇ, ਜਥੇਬੰਦੀਆਂ ਨੇ ਵੀ, ਪਰ ਫੇਰ ਵੀ ਕਈ ਖਾਮੀਆਂ ਰਹਿ ਜਾਂਦੀਆਂ। ਉਹਦੀ ਖਾਮੀਆਂ ਸਾਰੇ ਸਿੰਘਾਂ ਕੋਲੋਂ, ਸੰਗਤਾਂ ਕੋਲੋਂ ਮਾਫੀ ਮੰਗਦੇ ਆ। ਅਗਲਾ ਪ੍ਰੋਗਰਾਮ ਬਹੁਤ ਵਧੀਆ ਆਪਾਂ ਸਾਰਾ ਸੁਣ ਕੇ ਜਾਣ ਦੀ ਕਿਰਪਾਲਤਾ ਕਰਨੀ। ਕੋਈ ਇਹਦੇ ਸਿੰਘਾਂ 'ਚ ਗਲਤ ਲਫ਼ਜ਼ ਬੋਲ ਗਿਆ ਮੈਂ, ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਤਿਗੁਰੂ ਪਾਤਸ਼ਾਹ ਤੋਂ, ਸੰਗਤਾਂ ਕੋਲੋਂ। ਅੱਗੇ ਵਾਸਤੇ ਮਾਂ ਸਮਰੱਥ ਬਖਸ਼ਣ, ਚੰਗੇ ਲਫ਼ਜ਼ ਬੋਲਣ ਦੀ ਸੋਝੀ ਬਖਸ਼ਣ। ਆਓ ਅਖੀਰ ਵਿੱਚ ਫਤਿਹ ਦਾ ਜਵਾਬ ਗੱਜ ਵੱਜ ਕੇ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।